ਕੀ ਨਾਂ ਜੀ ਤੁਹਾਡਾ?
ਜਸਵਿੰਦਰ ਸਿੰਘ ਜੀ।
ਤੇ ਕਿਹੜਾ ਪਿੰਡ ਆ ਜੀ?
ਪਿੰਡ ਇੱਥੇ ਕਲਾਨੌਰ ਹੈ ਜੀ।
ਕੀ ਮੁਸ਼ਕਲ ਆ ਜੀ?
ਮੁਸ਼ਕਲ ਇਹ ਸਰ, ਤੇਲ ਟੈਂਕੀਆਂ ਵੀ ਹੜਤਾਲ ਕੀਤੀ ਆ, ਡਰਾਈਵਰਾਂ ਵਾਸਤੇ ਸਾਰਿਆਂ ਵਾਸਤੇ ਮੁਸ਼ਕਲ ਇੱਕੋ ਜਿਹੀ ਆ। ਕੱਲ ਨੂੰ ਮੋਟਰਸਾਈਕਲ, ਕਾਰ ਨਾਲ, ਟਰੈਕਟਰ ਨਾਲ ਕਿਸੇ ਨਾਲ ਵੀ ਐਕਸੀਡੈਂਟ ਹੋ ਜਾਂਦਾ, ਉਹ ਡਰਾਈਵਰ ਦਾ ਜੁਰਮਾਨਾ ਓਨਾ ਹੀ ਪੈਣਾ ਆ। ਸੱਤ ਲੱਖ ਜੁਰਮਾਨਾ ਪੈਣਾ, ਦਸ ਸਾਲ ਦੀ ਸਜ਼ਾ ਹੋਣੀ ਆ। ਉਹ ਕਿ ਜੇ ਸੱਤ ਸੱਤ ਲੱਖ ਭਰਨ ਲੱਗੇ ਤਾਂ ਉਹਨਾਂ ਨੂੰ ਕੋਈ ਘਰ ਕਿੰਨੇ, ਫਿਰ ਡਰਾਈਵਰੀ ਕਰਨ ਦੀ ਕੀ ਲੋੜ ਆ ਉਹਨਾਂ ਨੂੰ?
ਇਹ ਜਿਹੜੀ ਦਿੱਕਤ ਆ ਰਹੀ ਹੈ ਤੇਲ ਦੀ ਸ਼ਾਰਟੇਜ ਦੀ, ਮਤਲਬ ਲੋਕਾਂ ਦੇ ਮਨਾਂ 'ਚ ਇਹ ਵੀ ਚੱਲਦਾ ਪਿਆ ਵੀ ਪੰਪਾਂ ਦੀ ਸਟ੍ਰਾਈਕ ਚੱਲਦੀ ਪਈ ਆ। ਪੰਪਾਂ ਦੀ ਇਹਦੇ ਵਿੱਚ ਕੋਈ ਸਟ੍ਰਾਈਕ ਨਹੀਂ ਹੈਗੀ, ਡਰਾਈਵਰਾਂ ਨੇ ਆਪਣੀ ਸਟ੍ਰਾਈਕ ਕੀਤੀ ਹੋਈ ਹੈ, ਜਿਹੜੇ ਮੋਦੀ ਸਰਕਾਰ ਨੇ ਆਪਣੇ ਜਿਹੜੇ ਨੇ ਕਾਨੂੰਨ ਮਤਲਬ ਇਹਨਾਂ ਵਾਸਤੇ ਲਾਗੂ ਕੀਤੇ ਹੋਏ ਨੇ।
ਕੀ ਨਾਂ ਜੀ ਤੁਹਾਡਾ?
ਜਸਵਿੰਦਰ ਸਿੰਘ ਜੀ।
ਤੇ ਕਿਹੜਾ ਪਿੰਡ ਆ ਜੀ?
ਪਿੰਡ ਇੱਥੇ ਕਲਾਨੌਰ ਹੈ ਜੀ।
ਕੀ ਮੁਸ਼ਕਲ ਆ ਜੀ?
ਮੁਸ਼ਕਲ ਇਹ ਸਰ, ਤੇਲ ਟੈਂਕੀਆਂ ਵੀ ਹੜਤਾਲ ਕੀਤੀ ਆ, ਡਰਾਈਵਰਾਂ ਵਾਸਤੇ ਸਾਰਿਆਂ ਵਾਸਤੇ ਮੁਸ਼ਕਲ ਇੱਕੋ ਜਿਹੀ ਆ। ਕੱਲ ਨੂੰ ਮੋਟਰਸਾਈਕਲ, ਕਾਰ ਨਾਲ, ਟਰੈਕਟਰ ਨਾਲ ਕਿਸੇ ਨਾਲ ਵੀ ਐਕਸੀਡੈਂਟ ਹੋ ਜਾਂਦਾ, ਉਹ ਡਰਾਈਵਰ ਦਾ ਜੁਰਮਾਨਾ ਓਨਾ ਹੀ ਪੈਣਾ ਆ। ਸੱਤ ਲੱਖ ਜੁਰਮਾਨਾ ਪੈਣਾ, ਦਸ ਸਾਲ ਦੀ ਸਜ਼ਾ ਹੋਣੀ ਆ। ਉਹ ਕਿ ਜੇ ਸੱਤ ਸੱਤ ਲੱਖ ਭਰਨ ਲੱਗੇ ਤਾਂ ਉਹਨਾਂ ਨੂੰ ਕੋਈ ਘਰ ਕਿੰਨੇ, ਫਿਰ ਡਰਾਈਵਰੀ ਕਰਨ ਦੀ ਕੀ ਲੋੜ ਆ ਉਹਨਾਂ ਨੂੰ?
ਤੁਸੀਂ ਡਰਾਈਵਰ ਹੈ ਜੀ ਆਪਣੀ?
ਹਾਂਜੀ ਹਾਂਜੀ, ਸਾਡੇ ਕੋਲ ਗੱਡੀ ਆਪਣੀ ਆ, ਅਸੀਂ ਉਦੋਂ ਦੀ ਖੜੀ ਆ, ਜਿੰਨੇ ਦਿਨ ਚੱਲੂਗਾ ਉਹਨੇ ਦਿਨ ਖੜੀ ਰਹੇਗੀ।
ਡਰਾਈਵਰ ਸੱਤ ਲੱਖ ਕਿੱਥੋਂ ਭਰੇਗਾ?
ਜੇ ਡਰਾਈਵਰ ਕੋਲ ਸੱਤ ਲੱਖ ਹੋਏਗਾ, ਕੰਮ ਹੋਰ ਨਹੀਂ ਖੋਲ ਕੇ ਬਹਿ ਜਾਏਗਾ।
ਕੀ ਪ੍ਰਸ਼ਾਸਨ ਨੂੰ ਅਪੀਲ ਕਰਦੇ ਜੀ?
ਪ੍ਰਸ਼ਾਸਨ ਨੂੰ ਇਹ ਵੀ ਜਿਹੜੇ ਕਾਨੂੰਨ ਆ ਵਾਪਸ ਲੈਣ।
ਜੇ ਨਹੀਂ ਕਾਨੂੰਨ ਵਾਪਸ ਕਰਦੇ
ਨਹੀਂ, ਇਹ ਲੰਮੇ ਸਮੇਂ ਤੱਕ ਹੜਤਾਲ ਰਹੇਗੀ।
ਇਹਦੇ ਪੰਪਾਂ ਦਾ ਵੀ ਕੁਝ?
ਪੰਪ ਡੀਜ਼ਲ ਪੈਟਰੋਲ ਪੰਪ ਆਏਗਾ ਤੇ ਪੰਪ ਚੱਲਣਗੇ।
ਸਭ ਤੋਂ ਬੰਦ ਹੋ ਜਾਣਾ।
ਹੁਣ ਡਰਾਈਵਰ ਡੇ ਡਿਪੂ ਵਾਲਿਆਂ ਉਹਨਾਂ, ਡੀਜ਼ਲਾਂ ਵਾਲਿਆਂ ਉਹਨਾਂ ਹੜਤਾਲ ਕੀਤੀ ਸਾਰਿਆਂ। ਕਾਨੂੰਨ ਤਾਂ ਸਾਰਿਆਂ ਟੈਂਕੀਆਂ ਵਾਸਤੇ ਇੱਕੋ, ਬੱਸਾਂ ਵਾਸਤੇ ਇੱਕੋ।
ਕਾਨੂੰਨ ਭਾਜੀ ਸਾਰਿਆਂ ਵਾਸਤੇ ਇੱਕ ਹੋਣਾ ਚਾਹੀਦਾ ਵਾ, ਠੀਕ ਹੈ ਭਾਜੀ। ਨਿੱਕੀ ਗੱਡੀ ਵਾਲੇ ਤਾਂ ਮੰਨ ਲਓ ਕੋਈ ਵੱਡੀ ਗੱਡੀ ਜਾਂ ਕੋਈ ਨਿੱਕੀ ਗੱਡੀ ਆ, ਠੀਕ ਆ, ਕਸੂਰ ਨਿੱਕੀ ਗੱਡੀ ਦਾ ਹੋਏਗਾ ਤਾਂ ਨਿਕਲਣਾ ਵੱਡੀ ਗੱਡੀ ਦਾ ਕੀ ਵੱਡੀ ਗੱਡੀ ਦਾ ਵਾ। ਜਣਾ ਖਣਾ ਕੋਈ ਸਾਈਕਲ ਤੇ ਵੀ ਜਾਂਦਾ ਹੋਏਗਾ, ਉਹ ਵੀ ਡਰਾਈਵਰ ਨੂੰ ਚਪੇੜ ਮਾਰ ਜੂਗਾ।
ਕਾਨੂੰਨ ਨਾਲੇ ਇਹ ਕਾਨੂੰਨ ਸਾਰਿਆਂ ਵਾਸਤੇ ਇੱਕ। ਜੇ ਤੂੰ ਮੋਟਰਸਾਈਕਲ ਐਕਸੀਡੈਂਟ ਕਰਕੇ ਭੱਜਦਾ, ਜੁਰਮਾਨਾ ਉਹਨੂੰ ਵੀ ਇੰਨਾ ਹੀ ਆ।
ਕੀ ਨਾਂ ਜੀ?
ਸਰ, ਮੇਰਾ ਨਾਮ ਮਲਕੀਤ ਸਿੰਘ ਆ, ਮੈਂ ਕਲਾਨੌਰ ਜੇਕੇ ਫਿਲਿੰਗ ਸਟੇਸ਼ਨ ਤੋਂ ਬਿਲੋਂਗ ਕਰਦਾ। ਦੇਖੋ, ਇਹ ਜਿਹੜੀ ਦਿੱਕਤ ਆ ਰਹੀ ਹੈ ਤੇਲ ਦੀ ਸ਼ਾਰਟੇਜ ਦੀ, ਮਤਲਬ ਲੋਕਾਂ ਦੇ ਮਨਾਂ 'ਚ ਇਹ ਵੀ ਚੱਲਦਾ ਪਿਆ ਵੀ ਪੰਪਾਂ ਦੀ ਸਟ੍ਰਾਈਕ ਚੱਲਦੀ ਪਈ ਹੈ। ਪੰਪਾਂ ਦੀ ਇਹਦੇ ਵਿੱਚ ਕੋਈ ਸਟ੍ਰਾਈਕ ਨਹੀਂ ਹੈਗੀ, ਡਰਾਈਵਰਾਂ ਨੇ ਆਪਣੀ ਸਟ੍ਰਾਈਕ ਕੀਤੀ ਹੋਈ ਹੈ, ਜਿਹੜੇ ਮੋਦੀ ਸਰਕਾਰ ਨੇ ਆਪਣੇ ਜਿਹੜੇ ਨੇ ਕਾਨੂੰਨ ਮਤਲਬ ਇਹਨਾਂ ਵਾਸਤੇ ਲਾਗੂ ਕੀਤੇ ਹੋਏ ਨੇ। ਉਹ ਕਈਆਂ ਲੋਕਾਂ ਨੂੰ ਇਹ ਲੱਗਦਾ ਪਿਆ ਵੀ ਪੰਪਾਂ ਦੀ ਸਟ੍ਰਾਈਕ ਆ, ਤੇਲ ਨਹੀਂ ਮਿਲਣਾ ਹੈਗਾ। ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਦੇਖੋ, ਅਸੀਂ ਤੁਹਾਡੇ ਚੈਨਲ ਦੇ ਜ਼ਰੀਏ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਵੀ ਪਲੀਜ਼ ਇੱਦਾਂ ਨਾ ਕਰੋ। ਜਿਹਨੂੰ ਲੋੜ ਆ ਉਹ ਪੰਪ ਤੇ ਤੇਲ ਲੈਣ ਆਏ, ਜੀ ਸਦਕੇ ਆਏ। ਬਸ ਇਹੀ ਹੈ ਵੀ ਜਿਹੜਾ ਮਰੀਜ਼ ਆ, ਐਮਰਜੈਂਸੀ ਜਿਹਨੂੰ ਲੋੜ ਆ, ਉਹਨੂੰ ਤੇਲ ਪੰਪ ਤੋਂ ਮਿਲੇਗਾ। ਜਿਹੜਾ ਐਮਰਜੈਂਸੀ ਕੋਟਾ ਰੱਖਿਆ ਹੋਇਆ ਆਪਾਂ।
ਲੋਕੀ ਤੇ ਕਈ ਏਦਾਂ ਮੈਂ ਦੇਖਿਆ ਕੈਨੀਆਂ ਲੈ ਕੇ ਆਏ ਨੇ, ਕੁਛ ਲੈ ਕੇ ਆਏ ਨੇ, ਉਹਨਾਂ ਨੂੰ ਕੀ ਮੈਸੇਜ ਦਿੰਦੇ ਜੀ?
ਵੇਖੋ ਜੀ, ਉਹਨਾਂ ਨੂੰ ਮਤਲਬ ਕਿਸੇ ਨੇ ਸਹੀ ਇਨਫੋਰਮ ਨਹੀਂ ਕੀਤਾ ਹੋਇਆ। ਉਹਨਾਂ ਨੂੰ ਇੱਕ ਬੰਦੇ ਨੇ ਦੱਸਿਆ ਹੋਇਆ ਵੀ ਤੇਲ ਪੰਪ ਦੀ ਸਟ੍ਰਾਈਕ ਚੱਲਦੀ ਪਈ ਹੈ, ਤੇਲ ਨਹੀਂ ਮਿਲਣਾ। ਪਲੀਜ਼ ਆਪਾਂ ਤੁਹਾਡੇ ਚੈਨਲ ਦੇ ਜ਼ਰੀਏ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਆ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਡਰਾਈਵਰ ਵੀਰਾਂ ਦੀ ਸਟ੍ਰਾਈਕ ਚੱਲਦੀ ਪਈ ਆ ਤੇ ਉਹ ਜਦੋਂ ਉਹਨਾਂ ਦੀ ਮਤਲਬ ਮੁਸ਼ਕਲ ਦਾ ਹੱਲ ਹੋ ਗਿਆ ਤੇ ਉਹ ਵੀ ਸਟ੍ਰਾਈਕ ਖਤਮ ਹੋ ਜਾਣੀ ਆ, ਤੇਲ ਪਹਿਲਾਂ ਦੀ ਤਰ੍ਹਾਂ ਹੀ ਪੰਪਾਂ ਤੇ ਮਿਲੇਗਾ, ਇਦਾਂ ਦੀ ਕੋਈ ਗੱਲ ਨਹੀਂ ਆ। ਸੋ ਬਹੁਤਾ ਕੁਝ ਨਾ ਕਹਿੰਦਾ ਹੋਇਆ, ਮੈਂ ਤੁਹਾਡੇ ਚੈਨਲ ਦੇ ਜ਼ਰੀਏ ਲੋਕਾਂ ਨੂੰ ਇਹ ਵੀ ਅਪੀਲ ਕਰਦਾ ਵੀ ਅਫਵਾਹਾਂ 'ਚ ਨਾ ਆਓ ਤੇ ਨਾ ਆਪ ਤੰਗ ਹੋਵੋ ਤੇ ਨਾ ਕਿਸੇ ਨੂੰ ਤੰਗ ਕਰੋ। So thank you.